ਸਰਪੰਚ ਪਿੰਡ ਭਾਈ ਬਾਲੀ ਤਰੱਕੀ ਕਰਕੇ ਸ਼ਹਿਰਾਂ ਨਾਲੋਂ
ਹਾਂ। ਲਾਲਾ ਜੀ ਜਿਹੜੇ ਪਿੰਡ 'ਚ ਆਪਾਂ ਫਿਰਦੇ ਆ ਨਾ ਸਾਰੇ ਪੰਜਾਬ 'ਚ ਇਹ ਪਿੰਡ ਦੀ ਤੂਤੀ ਬੋਲਦੀ ਆ ਨਾ ਬੋਲਦਾ ਹੈਗਾ ਹੋਰ ਫਰੀਦਕੋਟ ਫਿਰੋਜ਼ਪੁਰ ਗਾਹਾਂ ਪਠਾਨਕੋਟ ਦੇ ਲੋਕ ਵੀ ਇਹ ਪਿੰਡ 'ਚੋਂ ਫੋਨ ਕਰ ਕਰਕੇ ਸਮਾਨ ਮੰਗਵਾਉਂਦੇ ਨੇ।
ਹਾਂ। ਮੱਲਣ ਮੱਲਣ ਹੋਈ ਪਈ ਹੈਗੀ ਹਾਂ। ਤੇ ਸਿੰਘਾਂ ਨੇ ਤਾਂ ਜਿਵੇਂ ਫੱਟੇ ਚੱਕ ਰੱਖੇ ਨੇ।
ਇਹਨਾਂ ਨੇ ਤਾਂ ਬ੍ਰਾਂਡ ਬਣਾਤਾ ਆਪਦਾ ਆਹ ਦੇਖੋ ਜਿਵੇਂ ਪੁਰਾਣੇ ਜ਼ਮਾਨੇ 'ਚ ਨਾ ਬੈੱਡ ਬੁੱਡ ਹੁੰਦੇ ਹੈਗੇ ਨੇ ਉਹ ਜੇ ਆ ਦੇ ਆਹ ਦੇਖ ਹੋਰ ਬੜਾ ਸਮਾਨ ਹੈਗਾ ਉਹਦੇ ਉਹ ਬੈੱਡ ਤੇ ਪਿੱਤਲ ਦਾ ਕੰਮ ਹੋਇਆ ਸਾਰਾ ਵਿੱਚ ਆਹ ਦੇਖ ਕੱਲਾ ਦਾ ਫੋਕਾ ਜਿਹਾ ਕੰਮ ਨਹੀਂ ਆਹ ਵਿੱਚ ਲੋਹੇ ਦੀਆਂ ਐਂਗਲਾਂ ਉਂਗਲਾਂ ਪਾ ਕੇ ਨਾ ਪੂਰਾ ਮਜ਼ਬੂਤ ਬਣਾਇਆ ਹੋਇਆ ਦੇ ਦਿਮਾਗ ਆ ਦੇ ਆਹ ਕੁਰਸੀ ਹੈਗੀ ਰੁਪਈਏ ਰੁਪਈਏ ਲੈਣੇ ਤੇ ਲੋਕਾਂ ਤੋਂ ਬਾਹਲੇ ਲੋਕ ਮੁੱਕਰੀ ਜਾਂਦੇ ਨੇ 10 ਮਿੰਟ ਦੇ ਝੂਟੇ ਲਿਆ ਕਰ ਤੇਰੀ ਟੈਨਸ਼ਨ ਫ੍ਰੀ ਦੇਖ ਹਾਂ ਆਹ ਦੇ ਬੈੱਡਾਂ ਦੇ ਨਾਲ ਸੈਟੀਆਂ ਵੀ ਨੇ ਦੇ ਦੇਖੀ ਕਿੰਨੀਆਂ ਵਧੀਆ ਨੇ।
ਹੋ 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 ਹਾਂ ਓਹੇ ਜੀ ਨੇ ਜਮੀ ਕਾਹਨੂੰ ਪੁੱਛਦਾ ਹਾਂ ਹਾਂ ਦੇਖ। ਹਾਂ ਦਿਮਾਗ ਦੇਖ ਲਾ ਹਨਾ ਸਰਪੰਚ ਕਮਾਲ ਹੋਈ ਪਈ ਆ ਦੇਖ ਲਾ ਹਨਾ ਹਾਂ ਹੈਂ? ਮਹਾਰਾਜ ਸਰਪੰਚ ਧਰਮ ਨਾਲੇ ਤੇ ਨਜ਼ਾਰੇ ਵਾਲਾ ਓਏ ਹਾਂ ਹਾਂ ਲੈ ਦੇਖ ਲੈ ਹਨਾ ਸੈਟੀਆਂ ਨਾਲ ਲਾਈਆਂ ਪਈ
ਆ ਜਾ ਹੁਣ ਆਪਾਂ ਜਿਹੜੇ ਇੱਥੋਂ ਦੇ ਖਾਲਸਾ ਜੀ ਨੂੰ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ।
ਲੈ ਉਹਨਾਂ ਨਾਲ ਮਿਲਿਆ ਫਿਰ।
ਨਾਲੇ ਸਾਰੇ ਰੇਟ ਰੂਟ ਗੱਲਾਂ ਖੋਲਾਂਗੇ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਮਾਨ ਫਿਰ ਸਾਰਾ ਆਪ ਤਿਆਰ ਕਰਦੇ ਹੋ ਜੀ
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਓ। ਸਾਰਾ ਸਮਾਨ ਆਪਣੇ ਆਪ ਤਿਆਰ ਹੁੰਦਾ ਸਾਰਾ ਟਾਹਲੀ 'ਚ ਜੜਿਆ ਪਿਆ ਜੀ ਤੁਸੀਂ ਦੇਖ ਲਓ।
ਇਹਨੂੰ ਲੱਗਦਾ ਲੁਕਦਾ ਤਾਂ ਨਹੀਂ ਜੀ
10 ਸਾਲ ਦੀ ਵੀਰੇ ਗਾਰੰਟੀ ਹੈ ਜਿੱਥੇ ਮਰਜ਼ੀ ਬੈਠੇ ਹੋ ਗਾਰੰਟੀ ਵਾਰੰਟੀ ਸਾਡੀ ਆ।
ਇਹ ਜਿਹੜਾ ਰੰਗ ਜਿਹਾ ਇਹ ਤਾਂ ਨਹੀਂ ਲੈਂਦਾ ਜੀ
ਨਾ ਰੰਗ ਨਹੀਂ ਲੈਂਦਾ ਆਹ ਦਰਾਜ ਹੈ ਕੰਬਲ ਕੁੰਬਲ ਪਾਉਣਾ ਤੁਸੀਂ।
ਅੱਛਾ ਦਰਾਜ ਐ ਪੈਂਦਾ ਇਹ ਚ
ਹਾਂਜੀ ਹਾਂਜੀ।
ਲੈ ਆ ਬੱਲੇ ਬੱਲੇ ਬੱਲੇ
ਇਹ ਸਾਰਾ ਉੱਪਰ 19 ਐਮਐਮ ਪਲਾਈ ਲੱਗੀ ਹੈ ਥੱਲੇ 12 ਲੱਗੀ ਹੈ 10 ਸਾਲ ਦੀ ਫੁੱਲ ਗਾਰੰਟੀ ਹੈ ਜੀ ਇਹਦੀ।
ਤੇ ਉੱਪਰ ਪਾਲਸ ਹੋਈ ਹੈ ਜੀ
ਉੱਪਰ ਇਹਦੇ ਪੀਯੂ ਪਾਲਿਸ਼ ਹੋਈ ਆ ਪਿੱਤਲ ਲੱਗਿਆ ਜਿਵੇਂ ਆਹ ਸ਼ੂ ਰੈਕ ਆ ਗਿਆ ਸਪੈਸ਼ਲ ਵਧੀਆ ਚ ਹਾਂਜੀ।
ਅੱਛਾ ਹਾਂ ਇਹ ਵੀ ਪੁਰਾਣੇ ਜ਼ਮਾਨੇ ਦਾ ਹਨਾ ਆ ਚੈੱਕ ਕਰੋ ਬਾਈ
ਇਹ ਵੀ ਸਾਰਾ ਟਾਹਲੀ ਚ ਬਣਿਆ ਪਿਆ ਜੀ ਜੜਿਆ ਪਿਆ ਸਾਰਾ ਟਾਹਲੀ 'ਚ।
ਦੇਖ ਲੈ ਸਰਪੰਚ ਹੈ
ਹੂੰ ਤੇ ਇੱਕ ਆਹ ਆ ਗਿਆ ਸੋਫੇ ਜੀ ਇਹ ਤਾਂ ਮਹਿੰਗੇ ਵਾਲੇ ਹੁੰਦੇ ਨੇ ਡਿਮਾਂਡ ਇਹਨਾਂ ਦੀ ਲੋਕਾਂ 'ਚ ਬਹੁਤ ਆ
ਇਹ ਆ ਗਏ ਮਹਾਰਾਜਾ ਸੋਫੇ। ਰੇਟ ਬਹੁਤ ਜਾਇਜ਼ ਹੈ ਜੀ ਆਪਣਾ ਰੇਟ ਦੀ ਗਾਰੰਟੀ ਹੋਊਗੀ ਕੁਆਲਿਟੀ ਦੀ ਗਾਰੰਟੀ ਤੁਸੀਂ ਬਹਿ ਕੇ ਦੇਖੋ।
ਹੂੰ ਕਿੰਨੇ ਸੀਟਰ ਹੈ ਜੀ ਇਹ
ਇਹ ਬਣ ਜਾਂਦਾ ਜੀ 8.5 9 ਸੀਟਾਂ ਬਣ ਜਾਂਦਾ 3 2 2 ਨਾਲ ਟੇਬਲ ਪਾ ਕੇ।
ਤੇ ਜੇ ਕਿਸੇ ਨੇ ਇਹ ਬਾਹਰਲੇ ਦੇਸ਼ 'ਚ ਮੰਗਾਉਣਾ ਹੋਵੇ
ਜਿੱਥੇ ਮਰਜ਼ੀ ਮੰਗਾਉਣਾ ਹੋਵੇ ਐਕਸਪੋਰਟ ਦਾ ਆਪਣੇ ਕੋਲ ਲਾਇਸੈਂਸ ਵਾਲਾ ਜੀ।
ਅੱਛਾ
ਜਿੱਥੇ ਮਰਜ਼ੀ ਤੁਸੀਂ ਮੰਗਾਉਣਾ ਤੁਸੀਂ ਜਿੱਥੇ ਮਰਜ਼ੀ ਫੋਨ ਕਰੋ ਨ- ਪਹੁੰਚ ਜੂਗਾ ਤੁਹਾਡੇ ਘਰੇ ਜੀ।
ਪੰਜਾਬ 'ਚ ਡਿਲੀਵਰੀ ਫ੍ਰੀ
ਆਲ ਪੰਜਾਬ ਇਹ ਸਾਰਾ ਸੈੱਟ 1 ਲੱਖ ਰੁਪਏ ਦਾ ਪੈਂਦਾ ਟੇਬਲ ਸਮੇਤ ਜਿੱਥੇ ਡਿਲੀਵਰੀ ਫ੍ਰੀ।
ਡਿਲੀਵਰੀ ਆ ਚੱਕੋ ਬਈ ਨਾਲ ਦੀ ਨਾਲ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਉਣੇ ਹੈਗੇ। ਆ ਇਧਰ ਅਲਮਾਰੀਆਂ ਆ ਗਈਆਂ ਇੱਕ ਪੁਰਾਣੇ ਜ਼ਮਾਨੇ ਦੇ। ਆ ਜਾਓ ਬਾਬੂ ਜੀ।
ਬਾਹਲਾ ਸਮਾਨ ਤਿਆਰ ਕਰੀ ਬੈਠਾਗਾ।
ਆ ਵੇਖੋ ਅਲਮਾਰੀ।
ਲੈ ਬੱਲੇ ਬੱਲੇ ਬੱਲੇ। ਹਾ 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 ਹਾ।
ਚੈੱਕ
ਇਹ ਵੀ ਸਾਰੀ ਟਾਹਲੀ 'ਚ ਜੜੀ ਪਈ ਆ ਪਿੱਤਲ ਲੱਗਿਆ ਉੱਪਰ ਜੀ ਤੁਸੀਂ ਕੁਆਲਿਟੀ ਦੇਖੋ।
ਦੇਖ ਦਿਮਾਗ ਦੇਖ ਦਿਮਾਗ ਲਾਇਆ
ਇਹਨੂੰ ਲੱਗਣ ਲੁੱਗਣ ਦੀ ਗਾਰੰਟੀ ਹੈ ਜੀ ਇੱਕ ਆਹ ਅਲਮਾਰੀ ਦੇਖੋ ਕਿੰਨੀ ਵਧੀਆ ਜੀ
ਫੁੱਲ ਗਰੰਟੀ ਹੈ ਜੀ ਆਪਣੀ ਕੋਈ ਲਾਂਭਾ ਨਹੀਂ ਤੁਹਾਡੇ ਸਿਰ। ਇਹ ਸਿੰਪਲ ਐਂਡ ਸੋਬਰ ਆ ਅਲਮਾਰੀ ਬਹੁਤ ਸੋਹਣੀ ਸ਼ਾਨਦਾਰ ਅਲਮਾਰੀ ਹੈ।
ਵਧੀਆ ਪੂਰੀ ਭਾਰੀ ਟਾਹਲੀ ਦੀ ਲੱਕੜ ਦੀ ਤਿਆਰ ਹੋਈ ਆ ਆ ਜਿਵੇਂ ਜਮਾ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਨਾ ਜੀ ਇਹਦੇ ਆਹ ਦੇ ਸੰਦੂਕ ਹੁੰਦੇ ਨੇ ਜਿਵੇਂ ਹਨਾ
ਹਾਂਜੀ।
ਬਾਹਲਾ ਬਰੀਕੀ ਕੰਮ ਆ ਬਾਹਲਾ ਬਰੀਕੀ ਹਾਂ
ਬਾਲਾ ਬਰੀਕੀ ਰੇਟ ਵੀ ਜਮਾ ਐਨ ਸਸਤੇ ਨੇ ਆਹ ਦੇ ਆਹ ਅਲਮਾਰੀ ਦੇਖ ਜਿਵੇਂ ਸਿਉਣੇ ਦੇ ਜਿਹੜੇ ਹੁੰਦੇ ਨੇ ਪੱਤਰੇ ਆ ਹਨਾ ਆਹ ਦੇਖੋ
ਹਾਂਜੀ।
ਹਾਂ ਦੇਖ ਹਾਂ ਮੈਂ ਤਾਂ ਘੁੱਗੀਆਂ ਲੱਗਦੀਆਂ ਨੇ।
ਤੋਤੇ ਬੈਠੇ ਲਾਲੇ ਜੀ। ਤੋਤੇ ਨੇ ਪੂ- ਪੂੰਛ ਵੱਡੀ ਆ ਉਹਦੇ ਦੇਖ
ਆ ਤੋਤੇ ਨੇ ਆ ਮੇਰੀ ਵੀ ਨਿਗਾਹ ਚ ਮੈਨੂੰ ਨਾ ਸ਼ੀਸ਼ੇ ਬਦਲਣਾ ਨਹੀਂ ਮੇਰੇ ਨਾਲ।
ਅੱਛਾ ਤੇ ਇੱਕ ਆ ਆ ਗਿਆ ਡਾਈਨਿੰਗ ਟੇਬਲ ਆ ਦੇ ਚੈੱਕ ਕਰ। ਇੱਥੇ ਬਹਿ ਕੇ ਪੁਸ਼ਪਾ ਨਾਲ ਰੋਟੀ ਖਾਇਆ ਕਰੀ ਲੈ ਜਾ ਇੱਕ।
ਹਾ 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 ਹਾ
ਬਥੇਰੇ ਲੋਕਾਂ ਦੇ ਗਲ ਵੱਢ ਦਾਂਗਾ। ਆ ਦੇ।
ਇਹ ਤਾਂ ਗੱਲ ਤੇਰੀ ਸਰਪੰਚ ਜਮੀ ਪੱਕੀ ਆ ਹਾ ਹਾ
ਇਹਦੇ ਉੱਪਰ ਸ਼ੀਸ਼ਾ ਟਿਕੂ ਬਈ?
ਇਹ ਸ਼ੀਸ਼ਾ ਲੱਗੂਗਾ ਜੀ ਉੱਪਰ 10 mm ਦਾ ਵਧੀਆ ਕੁਆਲਿਟੀ ਦਾ।
ਅੱਛਾ ਤੇ ਆ ਆ ਗਈ ਇੱਕ ਅਲਮਾਰੀ ਇਹ ਤਾਂ ਕੰਮ ਦੇਖੋ ਬਈ ਕਿੰਨਾ ਬਰੀਕੀ ਹੋਇਆ।
ਹੂੰ।
ਕੰਮ ਨਾ ਇੰਨਾ ਜ਼ਿਆਦਾ ਸ਼ੌਂਕ ਨਾਲ ਪਿੱਤਲ ਦਾ ਕੰਮ ਹੋਇਆਗਾ ਆ ਦੇ। ਆ ਵੇਖੋ ਵਿੱਚੋਂ ਵੀ ਪੂਰੇ ਵਧੀਆ ਫੱਟੇ ਫੁੱਟੇ ਲਾ ਕੇ ਮਜ਼ਬੂਤ ਆ ਵਧੀਆ ਲੋਕ ਲੱਗੇ ਨੇ ਇਹ ਵੀ ਇੱਥੋਂ ਮਿਲੂ ਪੁਰਾਣੇ ਜ਼ਮਾਨਿਆਂ ਦੀ। ਇੱਕ ਤੁਹਾਨੂੰ ਚੀਜ਼ ਹੋਰ ਦਿਖਾਉਣੇ ਹੈਗੇ ਆ ਦੇ ਆ ਗਿਆ ਸੀਸਾ।
ਆਹ ਚੈੱਕ ਕਰੋ। ਸ਼ੀਸ਼ਾ ਇਹ ਸਾਰਾ ਸੈੱਟ ਮਿਲ ਜਾਂਦਾ ਸੈੱਟ ਵੀ ਕਿਸੇ ਨੇ ਲੈਣਾ ਹੈਗਾ। ਜਿਵੇਂ ਘਰਾਂ 'ਚ ਆਮ ਦੇਖਦੇ ਆਪਾਂ ਨਾ ਵੀ ਰੱਖਦੇ ਨੇ ਸ਼ੌਕੀਨ ਹੁੰਦੇ ਨੇ ਪੁਰਾਣੇ ਬੰਦੇ ਇਹ ਚੀਜ਼ਾਂ ਰੱਖਦੇ ਨੇ।
ਹਾਂ
ਆਹ ਆ ਗਿਆ ਬੈੱਡ। ਦੇਖ ਸਾਰੀਆਂ ਚੀਜ਼ਾਂ ਤੇ ਉਹੇ ਜੀ ਪਿੱਤਲ ਲੱਗਿਆਗਾ ਇੱਕ ਆਹ ਆ ਗਿਆ। ਆਹ ਆ ਗਿਆ ਡਾਈਨਿੰਗ ਟੇਬਲ ਛੋਟਾ। ਆਹ ਕੁਰਸੀਆਂ ਨੇ ਨਾ ਇਹਨੂੰ ਵਿੱਚ ਪਾ ਲਓ ਐ।
ਹਾਂ
ਲੈ ਲੈ ਛੋਟਾ ਜਿਹਾ ਹੋ ਗਿਆ ਦੇਖ ਲੈ ਨਾ।
ਲੈ ਆਹ ਤਾਂ ਕਮਾਲ ਵਾਲੇ ਸਰਪੰਚ ਨੇ ਦੇਖਣਾ ਹੈ। ਹਾਂ ਲੈ
ਇਹ ਸਾਰਾ ਸਮਾਨ ਮਿਲੂ ਕਿੱਥੋਂ? ਮੱਲਣ ਪਿੰਡ ਤੋਂ। ਮੱਲਣ ਦਾ ਨਾਂ ਚੱਲਣ ਲਾਤਾ ਬਾਈ ਉਹਨਾਂ ਨੇ ਆਲ ਪੰਜਾਬ 'ਚ ਮੱਲਣ ਮੱਲਣ ਹੋਈ ਪਈ ਹੈਗੀ। ਇਸ ਤੋਂ ਇਲਾਵਾ ਆ ਗਏ ਸੋਫੇ।
ਆਹ ਸੋਫੇ ਬਹੁਤ ਜ਼ਬਰਦਸਤ ਹੈ ਜੀ 3 3 ਸੀਟਰ ਬਣਿਆ ਕਾਰਨਰ ਬਣਿਆ ਪਫੀ ਆ ਗਈ ਨਾਲ ਬਹੁਤ ਕਲਰ ਮਿਲ ਜਾਣਗੇ।
ਮਹਿੰਗਾ ਤਾਂ ਨਹੀਂ?
ਨਾ ਮਹਿੰਗਾ ਨਹੀਂ ਰੇਟ ਬਹੁਤ ਜਾਇਜ਼ ਹੈ ਜੀ। ਇਹ ਸਾਰਾ ਸੋਫਾ ਤੁਹਾਨੂੰ 35000 ਰੁਪਏ ਚ ਦੇ ਦਾਂਗੇ।
ਅੱਛਾ। ਬਸ।
ਆਲ ਪੰਜਾਬ ਡਿਲੀਵਰੀ ਫ੍ਰੀ ਜਿੱਥੇ ਮਰਜ਼ੀ ਮੰਗਾ ਲਓ।
ਬਾਈ ਆ ਆਹ ਸੋਫਾ ਚੈੱਕ ਕਰ ਲਓ ਕਲਰ ਜਿਹੜਾ ਮਰਜ਼ੀ ਲੈ ਲਓ ਸਿਰਫ ਤੇ ਸਿਰਫ 30 ਤੇ 5000 ਰੁਪਏ ਦਾ ਡਿਲੀਵਰੀ ਵਿੱਚ 35000 ਦਾ।
35000 ਰੁਪਏ ਦਾ, ਹਾਂਜੀ ਡਿਲੀਵਰੀ ਵਿੱਚ।
ਤੇ ਆਹ ਆ ਗਏ ਸੋਫੇ ਦੇਖੋ ਆਹ ਚੈੱਕ ਕਰੋ। ਇੱਕ ਜਿਹੜਾ ਆਹ ਸੋਫਾ ਬਾਈ ਪਾਕਿਸਤਾਨ 'ਚ ਵੀ ਸਪੈਸ਼ਲ ਮੰਗਵਾਇਆ ਸੀ ਕਿਸੇ ਵੱਡੇ ਲੀਡਰ ਨੂੰ ਕਹਿ ਕੇ ਉੱਥੋਂ ਦੀ ਇੱਕ ਪੱਤਰਕਾਰ ਨੇ। ਉਹਦਾ ਨਾਮ ਤੁਸੀਂ ਕਮੈਂਟਾਂ 'ਚ ਦੱਸ ਹੀ ਦਿਓ ਕੌਣ ਆ। ਇਹ ਸੋਫਾ ਕਿੰਨੇ ਕੁ ਦਾ ਜੀ?
ਇਹ ਸੋਫਾ ਬਾਈ ਜੀ 65000 ਰੁਪਏ ਦਾ ਸੋਫਾ 11 ਸੀਟਾਂ ਦਾ ਸੋਫਾ ਫਾਈਬਰ ਜੜੀ ਪਈ ਹੈ ਲੈਦਰ ਸਪੈਟ ਕੱਪੜਾ ਲੱਗਿਆ।
ਹਾਂਜੀ।
ਆਲ ਪੰਜਾਬ ਇਹਦੀ ਡਿਲੀਵਰੀ ਫ੍ਰੀ ਆ, ਤੁਸੀਂ ਸਕਰੀਨਸ਼ਾਟ ਭੇਜੋ 1000 ਰੁਪਏ ਦੇ ਬੁੱਕ ਕਰਾ ਲਓ ਘਰੇ।
ਦਿਓਗੇ ਕਿੰਨੇ ਦਾ?
65000 ਰੁਪਏ ਦੇ ਵਿੱਚ ਆਲ ਪੰਜਾਬ ਡਿਲੀਵਰੀ ਫ੍ਰੀ
ਸਿਰਫ 65000 ਰੁਪਏ ਦਾ ਤੇ ਡਿਲੀਵਰੀ ਵੀ ਫ੍ਰੀ
ਆਹ ਦੇਖ ਲਓ ਸੋਫਾ, ਇਹਦੇ 'ਚ ਕਾਫੀ ਰੰਗ ਮਿਲ ਜਾਣਗੇ।
ਅੱਛਾ ਰੰਗ ਨੇ ਅੱਡੋ ਅੱਡ।
ਆਹ ਤੁਸੀਂ ਦੇਖ ਲਓ ਕੈਨੇਡਾ, ਅਮਰੀਕਾ ਵਾਲੇ ਸੋਫੇ ਆ, ਤੁਸੀਂ ਆਹ ਦੇਖੋ ਫੋਮ ਇਹਦੀ ਕੁਆਲਿਟੀ ਬਹਿ ਕੇ ਦੇਖੋ ਕੰਫਰਟ ਪੂਰਾ ਇਹਦਾ।
ਚੈੱਕ ਕਰੋ ਬਈ। ਇਹ ਤਾਂ ਮਰਸਡੀ ਕਾਰ ਦੀਆਂ ਸੀਟਾਂ ਵਰਗੇ ਸੋਫੇ ਨੇ।
ਬਹੁਤ ਸ਼ਾਨਦਾਰ ਸੋਫਾ ਬਣਿਆ ਹੋਇਆ।
ਆਹਾ ਆਉਂਦੇ ਆ ਵੀ ਨੇਗਾ।
ਮੈਂ ਕਿਹੜਾ ਕਾਹਨੂੰ ਪੁੱਛਦਾਗਾ?
ਹੂੰ ਹੂੰ
ਤਾਈਓ ਮੰਗਾਇਆ ਫਿਰ ਵਾਲਿਆਂ ਨੇ।
ਹਾਂ
ਆਹ ਨਾਲ ਪਿਆ ਸੋਫਾ, ਇੰਨਾ ਸ਼ਾਨਦਾਰ ਸੋਫਾ ਤੁਸੀਂ ਦੇਖੋ, ਬਰਫੀ ਟੁਕੜੀ ਦੇ ਵਿੱਚ ਬਣਿਆ ਹੋਇਆ।
ਆਹ ਵੇਖੋ।
ਬਹੁਤ ਸ਼ਾਨਦਾਰ ਸੋਫਾ। ਤੁਸੀਂ ਇਹਦੇ ਤੇ ਬਹਿ ਕੇ ਇਹਦਾ ਕੰਫਰਟ ਚੈੱਕ ਕਰ ਸਕਦੇ ਹੋ। ਆਉਣਾ ਕਿੱਥੇ ਤੁਸੀਂ ਮੱਲਣ ਪਿੰਡ, ਜੈਤੋ ਮੁਕਤਸਰ ਰੋਡ ਤੇ। ਘਰੇ ਬਹਿ ਕੇ ਤੁਸੀਂ ਬੁੱਕ ਕਰ ਸਕਦੇ ਹੋ।
ਹਾਂਜੀ।
ਆਹਾ ਹਾ ਹਾ ਕਿੱਡੀਆਂ ਕਿੱਡੀਆਂ ਸਹੂਲਤਾਂ ਲੈ ਹੈਂ
ਐਂ ਨੇ ਫਿਰ ਲਾਲਾ ਜੀ ਪਿੰਡਾਂ ਵਾਲੇ ਜਦੋਂ ਕਰਾਉਂਦੇ ਨੇ ਤਾਂ ਸਰੀ ਕਰਾਉਂਦੇ ਨੇ।
ਸਿਰੇ ਹੀ ਕਰਾਉਂਦੇ ਨੇ ਬਾਕੀ ਸਰਦਾਰ ਬੰਦਾ ਭਾਈ।
ਕਿਸੇ ਨੇ ਬਾਈ ਇੱਕ ਰੰਗ 'ਚ ਪੂਰਾ ਸੈੱਟ ਤਿਆਰ ਕਰਵਾਉਣਾ ਹੋਵੇ ਆਹ ਵੀ ਦੇਖੋ ਕਿੰਨੇ ਸੋਹਣੇ ਨੇ।
ਜਿਵੇਂ ਆ ਆਹ ਬੈੱਡ ਪੀਯੂ ਪਾਲਿਸ਼ ਦੇ ਵਿੱਚ ਬਣਿਆ ਹੋਇਆ ਬਾਈ, ਸਵਾ ਛੇ ਫੁੱਟ ਇਹਦੀ ਹਾਈਟ ਆ।
ਹੂੰ।
ਗਰੰਟੀ ਵਾਰੰਟੀ ਫੁੱਲ ਆ 10 ਸਾਲਾਂ ਦੀ। ਆਹ ਅਲਮਾਰੀ ਜੜੀ ਪਈ ਆ ਸਾਰੀ, ਸ਼ੀਸ਼ੇ ਵਰਗੀ ਅਲਮਾਰੀ ਆ, ਗਰੰਟੀ ਵਾਰੰਟੀ 10 ਸਾਲਾਂ ਦੀ ਆ।
ਅੱਛਾ।
ਸਿਉਂਖ ਲੱਗੀ ਪੀਸ ਬਦਲ ਕੇ ਐ ਪੂਰੇ ਦੇ ਪੂਰੇ ਸਾਡੇ ਕੋਲ ਸੈੱਟ ਬਣੇ ਪਏ ਆ, ਜਿਵੇਂ ਜਿਵੇਂ ਕਸਟਮਰ ਨੂੰ ਪਸੰਦ ਆਉਂਦਾ।
ਆਹ ਬਣੇ ਪਏ ਨੇ ਸੈੱਟ ਚੈੱਕ ਕਰੋ। ਹਾਂ ਜਿਵੇਂ ਇੱਕ ਰੰਗ ਦਾ ਲੈਣਾ ਹੋਵੇ ਕਿਸੇ ਨੇ ਜੀ।
ਆਹ ਸਾਰੀ ਅਲਮਾਰੀ ਸਨਮਾਈਕੇ ਦੀ ਬਣੀ ਹੋਈ ਆ, ਸਾਡੀ ਆਪ ਦੀ ਤਿਆਰ ਹੋਈ ਆ ਸਨਮਾਈਕੇ 'ਚ।
ਸਨਮੈਕੇ ਦੀ ਬੈੱਡ ਆ ਗਈ।
ਤੁਸੀਂ ਦੇਖ ਲਓ ਅੰਦਰ ਬਾਹਰ ਸਾਰਾ ਸਨਮਾਈਕਾ ਲੱਗਿਆ।
ਬੱਲੇ।
ਦੇਖ ਕੇ ਭੁੱਖ ਲੈਂਦੀ ਆ ਸਰਪੰਚ ਭੁੱਖ ਲੈਂਦੀ ਆ।
ਕੰਮ ਹੀ ਇਹਨਾਂ ਦਾ ਬੜਾ ਵਧੀਆ ਬਾਈ ਉਹਨਾਂ ਦਾ।
ਆਹ ਬੈੱਡ ਦੇਖ ਲਓ ਕਿੰਨਾ ਸ਼ਾਨਦਾਰ ਆ। ਇਦੋਂ ਅੱਗੇ ਆ ਜਾਓ, ਅੱਗੇ ਗ੍ਰੇ ਕਲਰ ਦਾ ਕਨਸੈਪਟ ਬਹੁਤ ਚੱਲਦਾ ਅੱਜ ਕੱਲ।
ਦੇਖੋ।
ਆਹ ਗ੍ਰੇ ਕਲਰ ਚ ਪੀਯੂ ਪਾਲਿਸ਼ ਹੋਈ ਆ, ਆਹ ਅਲਮਾਰੀ ਪਈ ਆ ਜੜੀ, ਗਰੰਟੀ ਵਾਰੰਟੀ ਫੁੱਲ ਆ।
ਆ ਪਿਆ। ਚੈੱਕ ਕਰਾ ਵੀ ਆ ਦੇਖ।
ਅੱਗੇ ਇਹ ਸਾਰਾ ਟਾਹਲੀ ਦੀ ਟੀਕ ਚ ਬਣਿਆ ਹੋਇਆ ਬੈੱਡ, ਸ਼ਾਨਦਾਰ, ਬਹੁਤ ਸੋਹਣੇ ਲੈਂਪ ਲੱਗੇ ਆ।
ਪਹਿਲਾਂ ਤਾਂ ਆਹ ਅਲਮਾਰੀ ਦੇ ਕੁੰਡੇ ਦੇਖੋ ਬਾਈ, ਉਹ ਕਿੰਨੇ ਸੋਹਣੇ ਨੇ, ਦੇਖਿਓ।
ਇਹ ਸਾਰੇ ਲੱਕੜ ਦਾ ਕੰਮ ਹੋਇਆ ਇਹਦੇ।
ਆ ਦੇ ਲੱਕੜ ਦਾ, ਪਰ ਹੈ ਲੱਗਦਾ ਜਿਵੇਂ ਲੋਹੇ ਦੀ ਹੁੰਦੀ ਹੈਗੀ।
ਆਹ ਤੁਸੀਂ ਲੈ ਆਹ ਲੈਂਪ ਚੈੱਕ ਕਰੋ, ਇੰਨੇ ਵਧੀਆ ਹੈਵੀ ਪੂਰੇ ਲੈਂਪ ਲੁੰਪ ਲੱਗੇ ਆ। ਇਹਨੂੰ ਬਾਹਲਾ ਚੱਕਣ ਰੱਖਣਾ ਸੌਖਾ, ਇਹਦਾ ਸ਼ੋਕਰ ਲੱਗਿਆ ਇਹਦੇ, ਸਾਰਾ ਸਮਾਨ ਆ।
ਸੌਕਰ ਵਾਲੇ ਬੈੱਡ।
ਹਾਂ ਲੈ
ਲੈ ਬੱਲੇ ਬੱਲੇ।
ਹੂੰ
ਲੈ ਦੇਖ ਲੈ ਪੁਸ਼ਪਾ ਵੀ ਆਰਾਮ ਨਾਲ ਚੱਕ ਲਿਆ ਕਰੂ ਸਰਪੰਚ ਤਾਂ।
ਹਾਂ ਹਾਂ, ਜਮਾ।
ਇਹ
ਹਾਂ ਥੱਲੇ ਨੂੰ ਦੱਬ ਦੋ ਜੀ ਹਾਂ। ਲੈ ਕਮਾਲ ਹੋ ਗਈ।
ਅੱਗੇ ਜਿਵੇਂ ਡਰੈਸਿੰਗ ਆ ਜਾਂਦੇ ਆਪਣੇ ਕੋਲ, ਸਾਰੀ ਚੀਜ਼ ਮਿਲ ਜੂਗੀ, ਹੈਵੀ ਬਣਿਆ।
ਆਹ ਦੇਖੋ ਜੀ, ਕੱਲੀ ਕੱਲੀ ਚੀਜ਼ ਐਨ ਪੂਰੀ ਘੈਂਟ ਹੈਗੀ, ਆਹ ਦੇਖੋ ਆ।
ਹੂੰ
ਬੱਲੇ ਬੱਲੇ ਬੱਲੇ।
ਹੁੰਦੀ ਆ ਰੂਹ ਖੁਸ਼?
ਮੈਂ ਕਹਣਾ ਨਿਗਾਹ ਖਿੱਚਦੀ ਆ ਨਿਗਾਹ ਝਲਕੋਰਾ ਮਾਰਦੀ ਚੀਜ਼ ਕਾਹਨੂੰ ਕਮਾਲ ਕਰੀ ਆ।
ਹੋਰ ਤੁਹਾਨੂੰ ਬਹੁਤ ਦਿਖਾਉਣਾ ਇੱਕ 51000 ਵਾਲਾ ਤੁਹਾਡਾ ਬਹੁਤ ਪਾਪੂਲਰ ਹੋਇਆ।
51000 ਰੁਪਏ ਵਿੱਚ ਪੂਰਾ ਸੈੱਟ ਬਣਿਆ ਸ- ਆਪਣਾ।
ਉਹ ਕੀ ਆ ਜਾਓ ਉਹ ਵੀ ਦੱਸ ਦਿਓ। ਆ ਜਾਓ ਲਾਲਾ ਜੀ ਉਧਰ ਆ ਜਾਓ।
ਹਾਂਜੀ ਹਾਂਜੀ।
ਹਾਂ ਹਾਂ ਆਜਾ ਗੇੜੀ ਨਹੀਂ ਦਿੱਤਾ ਜਾਂਦਾ ਵਿੱਚ ਤਾਂ ਜੁਗਾੜ ਹੀ ਬੜਾ ਰੱਖੀ ਬੈਠਾਗਾ ਹਾਂ ਬੱਲੇ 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 ਬੱਲੇ।
ਆ ਦੇ ਆਹ ਬੈੱਡ ਵਗੈਰਾ ਤੁਸੀਂ ਜਿਹੇ ਜਿਹੇ ਮਰਜ਼ੀ ਤਿਆਰ ਕਰਵਾ ਲਓ। ਬਾਈ ਕਿਸੇ ਨੇ ਸਾਈਜ਼ ਵੱਡਾ ਛੋਟਾ ਕਰਨਾ ਹੋਵੇ।
ਸਾਈਜ਼ ਜਿੰਨਾ ਮਰਜ਼ੀ ਕਸਟਮਾਈਜ਼ ਕਰਾ ਸਕਦੇ ਹੋ ਤੁਸੀਂ ਰੂਮ ਦੇ ਹਿਸਾਬ ਨਾਲ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਸਾਈਜ਼ ਕਰਾ ਲਓ।
ਆ ਜਾਓ। ਆਹ ਦੇਖੋ ਆਹ ਬੈੱਡ ਦੇਖੋ ਆਹ ਕਿੰਨੀ ਆ ਬਾਈ ਢੂੰ ਇਹਦੀ।
ਇਹ 6 ਫੁੱਟ ਉੱਚਾ ਬੈੱਡ ਆ ਜੀ, ਬਹੁਤ ਸ਼ਾਨਦਾਰ ਬੈੱਡ ਆ।
ਬੱਲੇ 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 ਹਾਂ ਹਾਂ ਹਾਂ
ਸਾਰੀ ਆਪਣੀ ਮੈਨੂਫੈਕਚਰਿੰਗ ਆਪਣੀ ਆ, ਆਪਣਾ ਆਪ ਦਾ ਬਣਦਾ।
ਲੈ ਮੈਂ ਜਾ
ਜਚਾ ਦੂ ਘਰ ਨੂੰ।
ਪੂਰਾ ਜਚਾ ਦੋ।
ਚਲਕੋਰਾ ਮਾਰਦੇ ਨੇ ਲੱਟਾਂ।
ਹੂੰ।
ਆਹ ਵੇਖੋ ਜੀ।
ਹਾਂ ਦੇਖ ਲੈ ਹਾਂ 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 ਵੱਡ ਤਿਆਰ ਕਰੇ ਹੋਏ ਦੇਖ ਲੈ।
ਤੇ ਹੁਣ ਜਿਹੜੀ 51000 ਵਾਲੀ ਸਕੀਮ ਦਿਖਾਉਣੇ ਤੁਹਾਨੂੰ ਉਹ ਆ ਜਾਓ।
ਆਹ 51000 ਵਾਲੀ ਹੈ ਜੀ, ਬੈੱਡ ਆ ਗਿਆ ਵਧੀਆ।
ਆਹ ਪ੍ਰੈਸ ਟੇਬਲ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਖਰੀਦਣ ਉਹਨੂੰ ਬਿਲਕੁਲ ਹੀ ਫ੍ਰੀ ਕੀ ਕੀ ਮਿਲੂਗਾ?
ਫ੍ਰੀ ਬਿਲਕੁਲ। ਇਹ ਇਹ ਬੈੱਡ ਆ ਗਏ ਜੀ, ਉੱਪਰ ਗੱਦੇ ਆ ਗਏ ਵਧੀਆ, ਨਾਲ ਸਰ੍ਹਾਣੇ ਫ੍ਰੀ ਆ ਗਏ ਜੀ।
ਆਹ ਬੈੱਡ ਆ ਗਿਆ ਨਾ ਜੀ। ਹੂੰ।
ਨਾਲ ਸੋਫਾ ਆ ਗਿਆ ਐਲ ਸ਼ੇਪ, ਜਿਹਨੇ 5 5 ਸੀਟ ਲੈਣਾ 5 ਸੀਟ ਮਿਲ ਜੂਗਾ।
ਆਹ ਵੀ ਨਾਲ ਨੇ।
ਨਾ ਆ ਵੀ ਨਾਲ ਹੈ ਜੀ, ਨਾਲ ਆ ਅਲਮਾਰੀ ਵੀ ਨਾਲ ਹੈ ਜੀ।
ਐਡੀ ਵੱਡੀ ਨਮਾਰੀ।
ਨਾਲ ਅਲਮਾਰੀ 51000 ਰੁਪਏ ਚ।
ਹੂੰ 51000 ਰੁਪਏ ਚ।
ਫਿਰ ਕਈ ਵਾਰ ਕੋਈ ਵੀਡੀਓ ਦੇਖ ਕੇ ਦੂਰੋਂ ਆਰਡਰ ਕਰਦੇ ਜੀ।
ਜਿੱਥੇ ਮਰਜ਼ੀ ਆਲ ਪੰਜਾਬ ਆਪਣੀ ਡਿਲੀਵਰੀ ਫ੍ਰੀ ਹੈ, ਜਿੱਥੇ ਮਰਜ਼ੀ ਮੰਗਾ ਲਓ ਬਹਿ ਕੇ।
ਤੇ ਆਹ ਆ ਗਏ ਉਹ ਜਿਵੇਂ
ਇਹ ਸਾਰੇ ਅਸੀਂ ਦੇਖੋ ਕੱਚੇ ਰੱਖੇ ਹੋਏ ਆ ਟਾਹਲੀ 'ਚ, ਜਿਹੇ ਜੀ ਤੁਹਾਨੂੰ ਪਾਲਿਸ਼ ਪਸੰਦ ਆ ਉਹੋ ਜਿਹਾ ਤੁਸੀਂ ਕਰਾ ਸਕਦੇ ਹੋ।
ਅੱਛਾ। ਹੂੰ
ਆਹ ਬੈੱਡ ਹਾਂ ਅੰਦਰ ਸਾਰਾ ਦਿਖਾਉਂਦੇ ਆਹ ਬੈੱਡ ਆ
ਹਾਂ ਵੀ ਅੰਦਰੋਂ ਵੀ ਚੀਜ਼ ਦਿਖਾਉਣੇ ਵੀ ਐ ਨਹੀਂ ਕੱਲੀ ਉੱਤੋਂ ਉੱਤੋਂ ਪਾਲਸਾ।
ਆਹ ਦੇਖੋ ਬੈੱਡ ਜੀ
ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ,
ਦੇਖ
ਸਾਗਵਾਨ ਦਾ ਜੀ ਇਹ ਮਹਿੰਗਾ ਵਾਲਾ ਹੋਊ ਫਿਰ।
ਸਾਰਾ ਸਾਗਵਾਨ ਦਾ ਬੈੱਡ ਹੈ ਨਾ, 25000 ਰੁਪਏ ਦਾ ਬੈੱਡ ਆ ਸਿਰਫ ਜੀ
ਬਸ।
ਫੁੱਲ
ਪੂਰਾ।
ਸਾਗਵਾਨ ਦਾ ਬੈੱਡ ਸਿਰਫ 25000 ਰੁਪਏ ਦਾ।
ਹੂੰ ਆ ਵੀ ਆ ਪਈ ਆ ਟਾਹਲੀ ਦੀਆਂ ਕੁਰਸੀਆਂ ਪਈਆਂ, ਆ
ਤੇ ਇੱਧਰ ਆ ਜਾਓ ਹੋਰ। ਅੱਛਾ।
ਪਈਆਂ ਨੇ ਦੇਖ
ਸਨਮਾਈਕੇ ਦੇ ਵਿੱਚ ਬੈੱਡ ਪਿਆ, ਆਹ ਵੀ ਸਾਗਵਾਨ ਵਾਲਾ ਬੈੱਡ ਆ, ਬਹੁਤ ਸ਼ਾਨਦਾਰ ਬੈੱਡ ਆ।
ਆਹ ਦੇਖੋ ਬਈ ਆਹ ਤੁਸੀਂ ਖੜਕਾ ਸੁਣਦੇ ਹੋਵੋਗੇ ਹਥੌੜੀਆਂ ਦਾ ਸਾਰਾ ਸਮਾਨ ਬਾਈ ਉਰੀ ਆਪ ਤਿਆਰ ਕਰਦੇ ਆ ਤਾਂ ਕਰਕੇ ਵਾਜਬ ਰੇਟਾਂ ਤੇ ਹੈਗਾ।
ਹੂੰ
ਬਾਕੀ ਪਿੰਡ 'ਚ ਕੰਮ ਹੈਗਾ ਕੋਈ ਸ਼ਹਿਰਾਂ 'ਚ ਨਹੀਂ ਵੀ ਬਾਹਲੇ ਖਰਚੇ ਪੈਣਗੇ। ਪਿੰਡ 'ਚ ਤੁਹਾਨੂੰ ਪਤਾ ਹੀ ਆ ਖਰਚਾ ਬਾਹਲਾ ਪੈਂਦਾ ਨਹੀਂ ਜਿਵੇਂ ਆਹ ਬੈੱਡ ਆ ਗਿਆ ਜੀ।
ਆਹ ਬੈੱਡ ਬਹੁਤ ਸ਼ਾਨਦਾਰ ਬਣਿਆ ਹੋਇਆ ਸਾਰਾ ਬੈੱਡ ਜੀ, ਕੁਆਲਿਟੀ ਬਹੁਤ ਜ਼ਬਰਦਸਤ ਆ, ਸਾਰੀ ਟੀਕ ਲੱਗੀ ਆ ਸਾਗਵਾਨ ਦੀ, ਬਹੁਤ ਸ਼ਾਨਦਾਰ ਬੈੱਡ ਆ।
ਹਾਂਜੀ ਤੇ ਆਹ ਆ ਗਿਆ ਇੱਧਰ ਦੇਖੋ।
ਇਹ ਵੀ ਸਾਗਵਾਨ ਦੇ ਵਿੱਚ ਆ।
ਇੱਕ ਆਹ ਆ ਗਿਆ ਡਾਈਨਿੰਗ ਟੇਬਲ ਹੋਰ ਹਨਾ ਜੀ?
ਇਹ ਡਾਈਨਿੰਗ ਆ ਜੀ, ਸੀਟਾਂ ਪੈਣ ਵਾਲੀਆਂ।
ਆਹ ਦੇ। ਜਿਹਦੇ ਥਾਂ ਘੱਟ ਹੈਗਾ ਕੁਰਸੀਆਂ ਬਾਹਰੋਂ ਨਿਕਲ ਜਾਣਗੀਆਂ।
ਹੂੰ
ਆਹ
ਆਹ ਬੱਲੇ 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 ਦੇਖ ਲੈ ਦਿਮਾਗ।
ਆਹ ਦੇਖ ਲਓ। ਆਹ ਕੀ ਸਟੱਡੀ ਟੇਬਲ ਆ ਗਿਆ ਜੀ?
ਹਾਂ
ਸਟੱਡੀ ਟੇਬਲ ਆ ਗਿਆ ਜੀ।
ਤੇ ਇਹ ਦੂਆ ਦਾ ਆਹ ਆ ਗਈ ਕੁਰਸੀ ਲਾਲਾ ਜੀ ਟੈਨਸ਼ਨ ਫ੍ਰੀ ਕਰਨ ਵਾਲੀ।
ਹਾਂ ਮੈਂ ਕਿਹੜਾ ਕਾਹਨੂੰ ਪੁੱਛ ਲਾਂਗਾ?
ਪਈਆ ਨਾ ਸਿਉਣੇ ਵਰਗੀ ਐ। ਐ ਝੂਟੇ ਲਈ ਚੱਲ।
ਹਾਂ।
ਐਡਰੈਸ ਤੁਹਾਨੂੰ ਦਿਖਾਈ ਦਿੱਤਾ ਸਕਰੀਨ ਤੇ ਨੰਬਰ ਚੱਲ ਰਿਹਾ। ਕਿਸੇ ਦੇ ਕੋਈ ਚੀਜ਼ ਪਸੰਦ ਆਵੇ ਫੋਨ ਕਰਕੇ ਆਨਲਾਈਨ ਵੀ ਮੰਗਵਾ ਸਕਦੇ ਹੋਗੇ। ਤੇ ਪੇਜ ਇੱਕ ਬਾਈ ਉਹਨਾਂ ਦਾ ਕੀ ਨਾਮ ਤੇ ਹੈ ਜੀ?
ਸਿੰਘ ਫਰਨੀਚਰ ਮੱਲਣ ਜੀ।
ਇਹ ਤੋਂ ਚੀਜ਼ਾਂ ਤੁਸੀਂ ਜੋ ਵੀ ਸਿਲੈਕਟ ਕਰਕੇ ਆਨਲਾਈਨ ਮੰਗਵਾ ਸਕਦੇ ਹੋ।
ਆਪਣਾ ਆਪ- ਆਪਦੀ ਫੈਕਟਰੀ 'ਚ ਬਣੀ ਜਾਂਦਾ ਸਮਾਨ, ਆ ਜਾਓ ਤੁਹਾਨੂੰ ਦਿਖਾ ਦਿੰਦੇ ਹਾਂ।
ਅੱਜ ਫੈਕਟਰੀ ਦਿਖਾ ਦਿੰਦਾ ਤੁਹਾਨੂੰ।
ਫੈਕਟਰੀ 'ਚ ਲੈ ਕੇ ਚੱਲ ਫੈਕਟਰੀ 'ਚ
ਹਾਂਜੀ ਹਾਂਜੀ।
ਕਹਿੰਦੇ ਪਿੰਡ ਵਾਲਿਆਂ ਨੇ ਸ਼ਹਿਰ ਵਾਲਿਆਂ ਨੂੰ ਪਿੱਛੇ ਛੱਡਤਾ ਇੱਕ ਤਾਂ ਖਰਚੇ ਘੱਟ ਪੈਂਦੇ ਨੇ ਤੇ ਫਿਰ ਉਹੀ ਜੀ ਮਾਰਜ ਕੱਢ ਕੇ ਉਹ ਵੇਚੀ ਜਾਂਦੇ ਸਮਾਨ ਹਨਾ।
100 100 ਪਲੱਸ ਬੈੱਡ ਦੀ ਡਿਸਪਲੇ ਸਾਡੇ ਕੋਲੇ ਪਈ ਹੈ ਜੀ।
ਦੇਖੋ ਬਾਈ ਕਿੱਲੇ 'ਚ ਤਾਂ ਬਾਈ ਉਹਨਾਂ ਦਾ ਸ਼ੋਰੂਮ ਆਗਾ ਆ ਚੈੱਕ ਕਰ ਲਓ।
ਜਿੰਨਾ ਮਰਜ਼ੀ ਤੁਸੀਂ ਐ ਲਾ ਲਓ ਵੀ ਇੰਨੀ ਜਗ੍ਹਾ 'ਚ 100 100 ਐਗਜ਼ੀਬਿਸ਼ਨਾਂ ਲੱਗਦੀਆਂ ਜੀ, ਜਿੰਨੀ ਜਗ੍ਹਾ 'ਚ ਫਰਨੀਚਰ ਜੜਿਆ ਪਿਆ।
ਹਾਂਜੀ ਹਾਂ ਇੱਥੇ ਇੱਕੋ ਹੀ ਆ ਸਿਰਫ ਜਿਵੇਂ ਕਾਹ ਆ ਗਿਆ ਝੂਲਾ ਜੇ ਕਿੰਨੇ ਕੁ ਦਾ ਜੀ?
ਆ ਇਹ ਝੂਲਾ ਵਧੀਆ 10000 ਰੁਪਏ ਦਾ ਮਿਲ ਜੂ, ਵਧੀਆ ਕੇਨ 'ਚ ਬਣਿਆ ਹੋਇਆ ਹੈਵੀ ਪੂਰਾ ਜੀ।
ਲੈਣੀ ਨੇ ਝੂਟੀਆਂ?
ਮਾੜੀ ਜਿਹੀ ਤਾਂ ਲਊਂਗਾ ਝੂਟੀ ਮੈਂ ਤਾਂ ਦੇਖ ਕੇ ਰੂਹ ਖੁਸ਼ ਹਾਂ ਹਾਂ ਖੜ ਜਾ ਦੋ ਕੁ ਮਿੰਟ ਹੋਰ ਬਹਿ ਜਾਂਦੇ ਹਾਂ ਹਾਂ ਚੰਗਾ ਚੰਗਾ ਚੱਲ ਫਿਰ ਚੱਲ।
ਲੈ ਆ ਜਾ ਹੁਣ ਤੈਨੂੰ ਅੰਦਰ ਕੰਮ ਚੱਲਦਾ ਦਿਖਾਵਾਂ। ਆ ਜਾ ਉੱਠ ਖੜ ਤੂੰ ਇੱਥੇ ਹੀ ਰਾਤ ਲੰਘਾ ਦੇਂਗਾ।
ਆਹ ਦੇਖੋ ਬਈ
ਹਾਂ ਪੈਂਦੇ ਨੇ ਪਟਾਕੇ ਪੈਂਦੇ ਨੇ ਪਟਾਕੇ ਆਹਾਹਾ।
ਆਹ ਦੇਖੋ ਸਾਰਾ ਕੰਮ ਚੱਲਦਾ
ਬੱਲੇ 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 ਬੱਲੇ
ਬਾਈ ਕਰ ਦੋ ਬੰਦ ਓਏ 2 ਮਿੰਟ। ਸੋ ਬਾਈ ਕਿਸੇ ਨੇ ਵੀ ਕੋਈ ਸਮਾਨ ਖਰੀਦਣਾ ਬਾਈ ਉਹਨਾਂ ਨਾਲ ਕਰ ਸਕਦੋ ਸੰਪਰਕ।
ਆ
ਆਹ ਦੇਖੋ ਬੈੱਡ।
ਆ ਬਾਈ ਨੇ ਬੈੱਡ 7 ਫੁੱਟਾ 19 mm ਚ ਬਣਵਾਇਆ, ਸੰਗਰੂਰ ਤੋਂ ਅੱਗੇ ਰਹਿੰਦੇ ਆ ਬਾਈ।
ਹੂੰ
12 12 ਇੰਚ ਦੇ, ਜਿਵੇਂ ਮਰਜ਼ੀ ਜਿਹੜਾ ਮਰਜ਼ੀ ਸਾਈਜ਼ ਤੁਸੀਂ ਬਣਾਉਣਾ ਉਹ ਅਸੀਂ ਬਣਾ ਕੇ ਦਵਾਂਗੇ ਤੁਹਾਨੂੰ।
ਸੰਗਰੂਰੋਂ ਬੰਦਾ ਕਿਉਂ ਆਇਆ ਬਾਈ? ਕਿਉਂਕਿ ਉਹਨੂੰ ਰੇਟ ਵਾਜਬ ਲੱਗੇ, ਉਹਨੂੰ ਕੁਆਲਿਟੀ ਵਧੀਆ ਲੱਗੀ। ਤੇ ਬਾਕੀ ਇਹਨਾਂ ਦਾ ਤਰੀਕਾ ਬਾਈ ਉਹਨਾਂ ਦਾ ਦੇਖ ਲਓ, ਤਿਆਰ ਤੂਰ ਕਰਨਾ ਜਿਹੋ ਜਿਹਾ ਮਰਜ਼ੀ ਤਿਆਰ ਕਰ ਲਓ ਬਾਲੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਫੋਨ ਕਰਕੇ ਆਨਲਾਈਨ ਮੰਗਵਾ ਸਕਦੇ ਹੋ ਜੀ।
ਪਲਾਈ ਪੂਰੀ ਹਾਂ। ਹਾਂਜੀ ਹਾਂਜੀ।